ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੇਖੋ ਪੁਰਾਣੇ ਬੰਦਿਆਂ ਦੇ ਜੁਗਾੜ, ਇੰਜੀਨੀਅਰਾਂ ਤੋਂ ਵੀ ਬਹੁਤ ਤਕੜਾ ਦਿਮਾਗ ਸੀ ਪੁਰਾਣੇ ਬੰਦਿਆਂ ਦਾ। ਬਿਨਾਂ ਕੋਈ ਇੰਜਣ, ਬਿਨਾਂ ਕੋਈ ਤੇਲ ਖਰਚਾ, ਬਿਨਾਂ ਕੋਈ ਹੋਰ ਸਿਸਟਮ ਬਣਾਏ, ਦੇਖੋ ਕਿੰਨੀਆਂ ਵਧੀਆ ਤਕਨੀਕਾਂ ਸੀ ਇਹਨਾਂ ਦੀਆਂ। ਇਹ ਪਾਣੀ ਭਰਨ ਦਾ ਇੱਕ ਨਵਾਂ ਜੁਗਾੜ ਹੈ। ਦੇਖੋ ਜੀ, ਇਹਦੇ ਪਰਲੇ ਪਾਸੇ ਇਹ ਲੱਗੇ ਹੋਏ ਨੇ ਜੋ ਫੱਟੇ ਨਾਲ ਇਹਨਾਂ ਨੇ ਲਾਏ ਹੋਏ ਨੇ ਨਾਲ ਪਾਈਪਾਂ ਦੇ, ਪਾਈਪਾਂ ਗੋਲ ਕਰਕੇ ਸਿਰੇ ਤੋਂ ਇਹ ਪਾਈਪ ਚੌੜੀ ਆ, ਇਹ ਪਾਣੀ ਦੇ ਵਿੱਚ ਡੁੱਬਦੀ ਹੈ ਅਤੇ ਪਾਣੀ ਜਦੋਂ ਘੁੰਮਦੀ ਹੈ ਅੱਗੇ ਦੀ ਅੱਗੇ, ਅੱਗੇ ਅੱਗੇ ਪਾਈਪਾਂ ਦੇ ਵਿਚਾਲੇ ਹੋ ਕੇ ਵਿਚਾਲੇ ਤੋਂ ਅੰਦਰ ਨੂੰ ਜਾਂਦਾ। ਇਹ ਪਾਣੀ ਦੀ ਦਾਬ ਦੇ ਹਿਸਾਬ ਨਾਲ ਜਿੱਧਰ ਨੂੰ ਪਾਣੀ ਜਾ ਰਿਹਾ, ਉਹ ਰੋੜ੍ਹ ਦੇ ਹਿਸਾਬ ਨਾਲ ਪਾਣੀ ਆਪ ਹੀ ਇਹਨੂੰ ਘੁਮਾਉਂਦਾ ਹੈ। ਅਤੇ ਵੀਰੋ, ਆਪ ਹੀ ਦੇਖੋ, ਇਹ ਪਾਣੀ ਜਮਾਂ ਜਾ ਕੇ ਆਪ ਜਮਾਂ ਵਿਚਾਲੇ ਜਾਂਦੀ ਹੈ ਪਾਈਪ। ਇਸ ਪਾਈਪ ਦੇ ਰਾਹੀਂ ਹੋ ਕੇ ਪਾਣੀ ਧੁਰੇ ਦੇ ਵਿੱਚ ਦੀ ਅੰਦਰ। ਅੱਗੇ ਕੀ ਸੀ ਨਾ, ਤਲਾਵਾਂ ਦੀ ਤਰ੍ਹਾਂ ਟੋਏ ਬਣਾਏ ਹੁੰਦੇ ਸੀ ਖੇਤ, ਉਹਨਾਂ ਦੇ ਵਿੱਚ ਪਾਣੀ ਇਕੱਠਾ ਕਰ ਲੈਂਦੇ ਸੀ ਕਿਸਾਨ। ਉਹ ਪਾਣੀ ਜਦੋਂ ਉਹਦਾ ਲੈਵਲ ਕਾਫੀ ਉੱਚਾ ਹੋ ਜਾਂਦਾ ਸੀ ਤਾਂ ਉਹਨੂੰ ਜਿੱਧਰ ਨੂੰ ਵੀ ਵੱਢਦੇ ਸੀ, ਉੱਧਰ ਨੂੰ ਉਹਨਾਂ ਦਾ ਵਾਹਣ ਰਮ ਜਾਂਦਾ ਸੀ। ਸੋ ਦੇਖੋ ਵੀਰੋ, ਇਹ ਨੇ ਪੁਰਾਣੇ ਬੰਦਿਆਂ ਦੇ ਜੁਗਾੜ। ਦੇਖੋ ਕਿੰਨੇ ਵਧੀਆ ਦਿਮਾਗ ਲਾਏ ਨੇ। ਹੌਲੀ ਹੌਲੀ ਕਰਕੇ ਇਹ ਪਾਣੀ ਉਹ ਤਲਾਬ ਦੇ ਵਿੱਚ ਜਮ੍ਹਾਂ ਹੁੰਦਾ ਰਹਿੰਦਾ, ਜਿਹਦੇ ਨਾਲ ਉਹ ਤਲਾਬ ਭਰ ਜਾਂਦਾ ਅਤੇ ਫਿਰ ਇਸ ਤੋਂ ਜਿੱਧਰ ਨੂੰ ਇਹਨਾਂ ਦਾ ਦਿਲ ਮੰਨਦਾ, ਉੱਧਰ ਨੂੰ ਆਪਦੇ ਵਾਹਣਾਂ ਦੀ ਸਿੰਚਾਈ ਕਰ ਲੈਂਦੇ ਸੀ। ਦੇਖੋ ਕਿੰਨਾ ਵਧੀਆ ਜੁਗਾੜ ਲਾਇਆ ਇਹਨਾਂ ਨੇ, ਕੋਈ ਖਰਚਾ ਨਹੀਂ, ਕੋਈ ਇੰਜਣ ਨਹੀਂ, ਕੋਈ ਤੇਲ ਨਹੀਂ। ਬਹੁਤ ਤੇਜ਼ ਦਿਮਾਗ ਸੀ ਬਾਈ ਪੁਰਾਣੇ ਬੰਦਿਆਂ ਦੇ। ਅੱਜ ਕੱਲ੍ਹ ਜੇ ਆਪਾਂ ਸੋਚੀਏ ਤਾਂ ਐਸੀਆਂ ਤਕਨੀਕਾਂ ਆਪਾਂ ਨਹੀਂ ਕਰ ਸਕਦੇ। ਦੇਖੋ, ਇਹ ਪਾਣੀ ਹੌਲੀ ਹੌਲੀ ਆ ਰਿਹਾ ਏ, ਉਸੇ ਦਾ ਹੀ ਪਾਣੀ ਆ ਰਿਹਾ ਵੀਰੋ। ਜਿਸ ਤਰ੍ਹਾਂ ਉਹ ਘੁੰਮਦਾ ਹੈ ਪਾਣੀ ਅੱਗੇ ਦੀ ਅੱਗੇ ਜਾ ਕੇ ਵਿਚਾਲ ਦੀ ਹੋ ਕੇ ਪਾਈਪ ਰਾਹੀਂ ਇੱਧਰ ਆਉਂਦਾ ਹੈ। ਇਹ ਉੱਚਾ ਬਣਾਇਆ ਹੋਇਆ, ਜੇ ਵੈਸੇ ਉੱਧਰੋਂ ਪਾਣੀ ਛੱਡਦੇ ਨੇ ਤਾਂ ਪਾਣੀ ਨੀਵਾਂ ਚੱਲਦਾ, ਕਿਉਂਕਿ ਪਾਣੀ ਇੱਧਰ ਨੂੰ ਆਉਂਦਾ ਨਹੀਂ, ਪਾਣੀ ਡੂੰਘਾ ਹੈ। ਪਰ ਇਹ ਦੇਖੋ ਇਹਨਾਂ ਨੇ ਤਰੀਕਾ ਬਣਾਇਆ ਹੋਇਆ, ਇਹ ਪਾਣੀ ਉੱਚੀ ਜਗ੍ਹਾ 'ਚ ਸਟਾਕ ਹੋ ਰਿਹਾ, ਜ਼ਮੀਨਾਂ ਤੋਂ ਉੱਚਾ, ਤਾਂ ਇਹਨੂੰ ਜਿੱਧਰ ਲਿਜਾਣਗੇ ਉਹ ਪਾਣੀ ਉੱਧਰ ਨੂੰ ਹੀ ਜਾਊਗਾ। ਧੰਨਵਾਦ ਬਾਈ ਸਾਰਿਆਂ ਦਾ ਜਾਣਕਾਰੀ ਲਈ।